ਜਤੀਦਾਰ ਬੰਡ ਦੇ ਚਰਚੇ ਐਚਯੂਪੀਸੀ ਨੇ ਕਰ ਦਿੱਤਾ ਵਟਾ ਐਲਾਨ ਅਕਾਲੀ ਦਲ ਦਾ ਵੀ ਆ ਗਿਆ ਭਖ ਸਾਹਮਣੇ ਅਮਰੀਕਾ ਤੋਂ ਆਈ ਦੁਖਦਈ ਖਬਰ ਠਾਠਾ ਚੱਲੀਆਂ ਗੋਲੀਆਂ ਭਾਰਤੀ ਦੀ ਗਈ ਜਾਨ ਭਾਰਤੀਆਂ ਦਾ ਮੋਹ ਹੋਇਆ ਭੰਗ ਬਰਟੇਨ ਤੋਂ ਆਈ ਅਹਿਮ ਜਾਣਕਾਰੀ ਅੰਕੜੇ ਕਰ ਦੇਣਗੇ ਹੈਰਾਨ ਆਸਟ੍ਰੇਲੀਆ 'ਚ ਕੁਦਰਤ ਦਾ ਕੈਰ 50 ਹਜ਼ਾਰ ਤੋਂ ਵੱਧ ਲੋਕ ਬੇਕਾਰ ਕਈਆਂ ਦੀ ਮੌਤ ਚਰਚਾ ਕਿ ਸ਼੍ਰੋਮਣੀ ਅਕਾਲੀ ਦਲ ਪਟਿਆਲਾ ਦੀ ਕੇਂਦਰੀ ਜੇਲ੍ਹ ਵਿੱਚ ਨਜ਼ਰਬੰਦ ਭਾਈ ਬਲਵੰਤ ਸਿੰਘ ਰਾਜਵਾਨਾ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਲਗਾਉਣ ਦਾ ਯਤਨ ਕਰ ਰਿਹਾ ਹੈ ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਮੁਤਾਬਕ ਅਜਿਹੀ ਕੋਈ ਗੱਲ ਨਹੀਂ ਹੈ ਇਸ ਦੇ ਬਾਵਜੂਦ ਮੀਡੀਆ ਵਿੱਚ ਖਬਰ ਚਰਚਾ ਦਾ ਵਿਸ਼ਾ ਬਣੀ ਰਹੀ ਮੀਡੀਆ ਰਿਪੋਰਟਾਂ ਅਨੁਸਾਰ ਇਸ ਤੋਂ ਪਹਿਲਾਂ ਜਦੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਤਤਕਾਲੀ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਹਟਾਉਣ ਦੇ ਯਤਨ ਚੱਲ ਰਹੇ ਸਨ ਤਾਂ ਉਸ ਵੇਲੇ ਵੀ ਭਾਈ ਰਾਜਵਾਨਾ ਦਾ ਨਾਂ ਚਰਚਾ ਵਿੱਚ ਆਇਆ ਸੀ ਪਰ ਐਨ ਮੌਕੇ ਤੇ ਸ਼੍ਰੋਮਣੀ ਕਮੇਟੀ ਦੇ ਤਤਕਾਲ ਤਖਤ ਸ੍ਰੀ ਦਮਦਵਾ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਸੇਵਾਵਾਂ ਸੌਂਪ ਦਿੱਤੀਆਂ ਸਾਨੂੰ ਹੁਣ ਇੱਕ ਵਾਰ ਮੁੜ ਤੋਂ ਭਈ ਰਾਜਵਾਨਾ ਦਾ ਨਾਂ ਚਰਚਾ ਵਿੱਚ ਮੀਡੀਆ ਹਾਊਸ ਨੇ ਸੂਤਰਾਂ ਦੇ ਹਵਾਲੇ ਤੋਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਦਾ ਨਾਂ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੀ ਅੰਤਰੰਕ ਕਮੇਟੀ ਦੇ ਸਾਹਮਣੇ ਪੇਸ਼ ਕੀਤਾ ਜਾ ਸਕਦਾ ਹੈ ਹਾਲਾਂਕਿ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ ਆਖਰੀ ਫੈਸਲਾ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਲੈਂਦੀ ਹੈ ਫਿਲਹਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਤੌਰ ਤੇ ਗੁਰਦੀਪ ਸਿੰਘ ਗੜ ਨੂੰ ਗਿਆਨੀ ਰਕਬੀ ਸਿੰਘ ਤੋਂ ਬਾਅਦ ਇਹ ਸੇਵਾ ਸੌਂਪੀ ਗਈ ਸੀ ਹਾਲਾਂਕਿ ਉਹ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ ਇਸ ਤੋਂ ਇਲਾਵਾ ਉਹ ਤੱਕ ਤਾ ਸ਼੍ਰੀ ਕੇਸਕਰ ਸਾਹਿਬ ਦੇ ਜਥੇਦਾਰ ਵਜੋਂ ਸੇਵਾਮਾਨ ਨਿਵਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰਾ ਦਲਜੀਤ ਸਿੰਘ ਚੀਮਾ ਨੇ ਚਲ ਰਹੀਆਂ ਖਬਰਾਂ ਨੂੰ ਅਪਵਾਦ ਦੱਸਦੇ ਕਿਹਾ ਕਿ ਜਥੇਦਾਰ ਦੀ ਨਿਯੁਕਤੀ ਕਰਨਾ ਐਜੂਪੀਸੀ ਦਾ ਅਧਿਕਾਰ ਹੈ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਕਦੇ ਦਾਖਲ ਨਹੀਂ ਦਿੰਦਾ ਅਤੇ ਨਾ ਹੀ ਹੁਣ ਤੱਕ ਕਿਸੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਰੈ ਸਲਾਹ ਮੰਗੀ ਹੈ ਜੇਕਰ ਕਦੇ ਕੋਈ ਪਾਰਟੀ ਤੋਂ ਸਲਾਹ ਮੰਗੀ ਜਾਵੇਗੀ ਤਾਂ ਫਿਰ ਪਾਰਟੀ ਲੀਡਰਸ਼ਿਪ ਕੋਈ ਜਵਾਬ ਦੇਵੇਗੀ ਚੀਮਾ ਨੇ ਕਿਹਾ ਕਿ ਜਿਤ ਤੱਕ ਸਵਾਲ ਬਲਵੰਤ ਸਿੰਘ ਰਾਜਵਾਨਾ ਦੇ ਜਥੇਦਾਰ ਵੰਡ ਦਾ ਤਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਵੱਲੋਂ ਵਿਧੀ ਵਿਧਾਨ ਉਹ ਬਣਾਇਆ ਜਾਵੇਗਾ ਉਸ ਤੋਂ ਬਾਅਦ ਹੀ ਕੋਈ ਫੈਸਲਾ ਹੋਵੇਗਾ ਉਹਨਾਂ ਨੇ ਸਿੱਧੇ ਤੌਰ ਤੇ ਚੱਲ ਰਹੀਆਂ ਖਬਰਾਂ ਤੋਂ ਅਕਾਲੀ ਦਲ ਨੂੰ ਪਾਸੇ ਕਰ ਲਿਆ ਅਮਰੀਕਾ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ ਇੱਥੇ ਇੱਕ ਭਾਰਤੀ ਗੁਜਰਾਤੀ ਅਤੇ ਟੈਨੇਸੀ ਦੇ ਇੱਕ ਗੈਸ ਸਟੇਸ਼ਨ ਤੇ ਕੰਮ ਕਰਨ ਵਾਲੇ ਪ੍ਰੇਸ਼ ਪਟੇਲ ਉਰਫ ਪ੍ਰਿੰਸ ਨੂੰ ਲੁੱਟਣਾ ਇੱਕ ਗੈਰ ਗੋਰੇ ਮੂਲ ਦੇ ਵਿਅਕਤੀ ਨੇ ਗੋਲੀਆਂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਪ੍ਰੇਸ਼ ਪਟੇਲ ਅਮਰੀਕਾ ਵਿੱਚ ਆਪਣੀ ਪਤਨੀ ਅਤੇ 5 ਸਾਲ ਦੀ ਧੀ ਨਾਲ ਰਹਿ ਰਿਹਾ ਸੀ ਟੈਂਸੀ ਸੂਬੇ ਦੇ ਲੈਪਸ ਵਰਗ ਵਿੱਚ ਹੋਈ ਇਸ ਘਟਨਾ ਵਿੱਚ ਮਰਨ ਵਾਲੇ ਨੌਜਵਾਨ ਦਾ ਨਾਮ ਪ੍ਰੇਸ਼ ਪਟੇਲ ਉਰਫ ਪ੍ਰਿੰਸੀ ਜੋ ਕਿ ਗੁਜਰਾਤ ਦੇ ਕੋਲੋਲ ਨੇੜੇ ਡਿੰਗੂਚਾ ਪਿੰਡ ਦਾ ਰਹਿਣ ਵਾਲਾ ਸੀ ਪ੍ਰੇਸ਼ ਜੋ ਕਿ ਸਿਰਫ 30 ਸਾਲਾਂ ਦਾ ਸੀ ਇੱਕ ਗੈਰ ਸਟੇਸ਼ਨ ਦੇ ਨਾਲ ਸਥਿਤ ਸਟੋਰ ਤੇ ਕੰਮ ਕਰ ਰਿਹਾ ਸੀ ਜਦ ਇੱਕ ਲੁਟੇਰੇ ਨੇ ਉਸ ਤੇ ਨਿਵਾ ਗੋਲੀਆਂ ਚਲਾ ਦਿੱਤੀਆਂ ਜਿਸ ਕਾਰਨ ਉਹ ਮੌਕੇ ਤੇ ਹੀ ਮਾਰਿਆ ਗਿਆ ਉਸਦੇ ਅਚਾਨਕ ਮੌਤ ਨਾਲ ਉਸਦੇ ਪਰਿਵਾਰ ਨੇ ਆਪਣਾ ਇੱਕੋ ਇੱਕ ਸਹਾਰਾ ਗਵਾ ਦਿੱਤਾ ਹੈ ਟੈਂਸੀ ਪੁਲਿਸ ਨੇ ਪੈਰਿਸ ਪਟੇਲ ਦੇ ਕਤਲ ਦੇ ਮਾਮਲੇ ਵਿੱਚ ਇੱਕ ਸ਼ੱਕੀ ਨੂੰ ਗ੍ਰਿਫਤਾਰ ਕੀਤਾ ਹੈ ਬ੍ਰਿਟੇਨ ਤੋਂ ਭਾਰਤੀਆਂ ਦਾ ਮੌਪ ਭੰਗ ਹੁੰਦਾ ਜਾ ਰਿਹਾ ਵਟੇਨ ਨੇ ਕੁੱਲ ਪ੍ਰਵਾਸ ਵਿੱਚ ਗਰਾਵਟ ਦਰਜ ਕੀਤੀ ਹੈ ਜਿਸ ਮੁਤਾਬਕ ਪਿਛਲੇ ਸਾਲ ਦੇਸ਼ ਛੱਡਣ ਵਾਲੇ ਵਿਦੇਸ਼ੀਆਂ ਦਾ ਸਭ ਤੋਂ ਵੱਡਾ ਸਮੂਹ ਭਾਰਤੀ ਸਟੂਡੈਂਟਸ ਅਤੇ ਕਾਮੇਸਨ ਅਜਿਹਾ ਹੋਣ ਦੇ ਪਿੱਛੇ ਦੀ ਵਜ੍ਹਾ ਵਟੇਨ ਦੀਆਂ ਸਖਤ ਵੀਜ਼ਾ ਤੇ ਇਮੀਗ੍ਰੇਸ਼ਨ ਨੀਤੀਆਂ ਰਹੀਆਂ ਜਿਨ੍ਹਾਂ ਦਾ ਪ੍ਰਭਾਵ ਜਾਰੀ ਕੀਤੇ ਗਏ ਦੇਸ਼ ਦੇ ਤਾਜ਼ਾ ਪ੍ਰਵਾਸ ਅੰਕੜਿਆਂ ਵਿੱਚ ਪ੍ਰਤੀਬਿੰਬਤ ਹੋਇਆ ਆਫਿਸ ਫੋਰ ਨੈਸ਼ਨਲ ਸਟੈਟਿਸਟਿਕਸ ਦੇ ਵਿਸ਼ਲੇਸ਼ਣ ਅਨੁਸਾਰ ਅਧਿਐਨ ਦੇ ਉਦੇਸ਼ ਨਾਲ ਆਏ ਲਗਭਗ 37000 ਭਾਰਤੀ ਕੰਮਕਾਜੀ ਕਰਨਾ ਕਰਕੇ ਆਏ 18000 ਲੋਕ ਅਤੇ ਹੋਰ ਅਣਪਛਾਤੇ ਕਾਰਨਾਂ ਕਰਕੇ ਆਏ 3000 ਲੋਕ ਪ੍ਰਵਾਸ ਵਰ ਜਾਣ ਦੀ ਅਗਵਾਈ ਕਰਨ ਵਿੱਚ ਸਭ ਤੋਂ ਅੱਗੇ ਨੇ ਉਸ ਤੋਂ ਬਾਅਦ ਚੀਨੀ ਸਟੂਡੈਂਟਸ ਅਤੇ ਕਾਮੇ 45000 ਆਉਂਦੇ ਨੇ ਨਾਈਜੀਰੀਅਨ 16000 ਪਾਕਿਸਤਾਨੀ 12000 ਅਤੇ ਅਮਰੀਕੀ 8000 ਵੀ ਚੋਟੀ ਦੀਆਂ ਪੰਜ ਇਮੀਗ੍ਰੇਸ਼ਨ ਕੌਮੀਆਂ ਤਾਂ ਵਿੱਚ ਸ਼ਾਮਲ ਨੇ ਅਤੇ ਨਤੀਜੇ ਵਜੋਂ ਕੁੱਲ ਸ਼ੁੱਧ ਪ੍ਰਵਾਸ ਵਿੱਚ ਪਿਛਲੇ ਸਾਲ 431000 ਦੀ ਗਿਰਾਵਟ ਆਈ ਜੋ ਪਿਛਲੇ ਸਾਲ ਨਾਲੋਂ ਲਗਭਗ 30% ਹੈ ਜੁਕੇ ਹੋਮ ਆਫਿਸ ਦੇ ਅੰਕੜਿਆਂ ਦੇ ਆਧਾਰ ਤੇ ਓ ਐਨ ਐਸ ਵਿਸ਼ਲੇਸ਼ਨ ਵਿੱਚ ਕਿਹਾ ਗਿਆ ਕਿ ਪ੍ਰਵਾਸ ਕਰਨ ਵਾਲੇ ਲੋਕਾਂ ਵਿੱਚ ਭਾਰਤੀ ਸਭ ਤੋਂ ਵੱਧ ਆਮਸਨ ਓ ਐਨ ਐਸ ਵਿਖੇ ਆਬਾਦੀ ਅੰਕੜਿਆਂ ਦੀ ਡਾਇਰੈਕਟਰ ਮੈਰੀ ਗਰਗਰੀ ਨੇ ਕਿਹਾ ਕਿ ਗ੍ਰਾਵਟ ਮੁੱਖ ਤੌਰ ਤੇ ਯੂਕੇ ਵਿੱਚ ਕੰਮ ਕਰਨ ਤੇ ਪੜ੍ਹਾਈ ਕਰਨ ਲਈ ਆਉਣ ਵਾਲੇ ਸਟੂਡੈਂਟਸ ਖਾਸ ਕਰਕੇ ਸਟੂਡੈਂਟਸ ਤੇ ਨਿਰਭਰ ਹੋਣ ਵਾਲੇ ਲੋਕਾਂ ਦੀ ਗਿਣਤੀ ਵਿੱਚ ਕਮੀ ਕਰਨਾ ਉਹਨਾਂ ਨੇ ਕਿਹਾ ਕਿ ਦਸੰਬਰ 2024 ਤੱਕ 12 ਮਹੀਨਿਆਂ ਵਿੱਚ ਇਮੀਗ੍ਰੇਸ਼ਨ ਵਿੱਚ ਵੀ ਵਾਧਾ ਹੋਇਆ ਖਾਸ ਕਰਕੇ ਉਦੋਂ ਜਦ ਅਸਲ ਵਿੱਚ ਅਧਿਆਨ ਵੀਜ਼ਾ ਤੇ ਉਸ ਸਮੇਂ ਆਏ ਸਨ ਜਦ ਮਹਾਮਾਰੀ ਕਾਰਨ ਯੂਕੇ ਵਿੱਚ ਯਾਤਰਾ ਪਹੁੰਚੀਆਂ ਨੂੰ ਠੱਲਾ ਕਰ ਦਿੱਤਾ ਗਿਆ ਸੀ ਯੂਕੇ ਸਰਕਾਰ ਨੇ ਕੋਲ ਇਮੀਗ੍ਰੇਸ਼ਨ ਵਿੱਚ ਗ੍ਰਾਵਟ ਦੀ ਪ੍ਰਸ਼ੰਸਾ ਕੀਤੀ ਇਹ ਇੱਕ ਅਜਿਹਾ ਮੁੱਦਾ ਜੋ ਵੱਧੇ ਅੰਕੜਿਆਂ ਤੇ ਹਾਲੀਆ ਚੋਣਾਂ ਵਿੱਚ ਸੱਚੇ ਪੱਖੀ ਇਮੀਗ੍ਰੇਸ਼ਨ ਵਿਰੋਧੀ ਲੇਬਰ ਪਾਰਟੀ ਦੇ ਮਹੱਤਵਪੂਰਨ ਲਾਭਾਂ ਵਿਚਕਾਰ ਰਾਜਨੀਤਿਕ ਏਜੰਡੇ ਤੇ ਹਾਵੀ ਰਿਹਾ ਹੈ ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਡਿਜੀਟਲ ਮੀਡੀਆ ਤੇ ਇੱਕ ਬਿਆਨ ਵਿੱਚ ਕਿਹਾ ਕਿ ਕੰਜ਼ਰਵੇਟਿਵ ਸ਼ਾਸਨ ਦੌਰਾਨ ਸੁੱਧ ਇਮੀਗ੍ਰੇਸ਼ਨ ਲਗਭਗ 10 ਲੱਖ ਤੱਕ ਪਹੁੰਚ ਗਿਆ ਜੋ ਕਿ ਬਰਮਿੰਗਮ ਦੀ ਆਬਾਦੀ ਦੇ ਬਰਾਬਰ ਹੈ ਮੈਂ ਜਾਣਦਾ ਹਾਂ ਕਿ ਤੁਸੀਂ ਇਸ ਤੋਂ ਪਰੇਸ਼ਾਨ ਹੋ ਤੇ ਮੈਂ ਤੁਹਾਨੂੰ ਵਾਅਦਾ ਕੀਤਾ ਸੀ ਕਿ ਮੈਂ ਇਸ ਨੂੰ ਬਦਲ ਦੇਵਾਂਗੇ ਅੱਜ ਦੇ ਅੰਕੜੇ ਦਰਸਾਉਂਦੇ ਨੇ ਕਿ ਅਸੀਂ ਪਿਛਲੇ ਸਾਲ ਸੁੱਧ ਇਮੀਗ੍ਰੇਸ਼ਨ ਲਗਭਗ ਅੱਧਾ ਕਰ ਦਿੱਤਾ ਹੈ ਆਸਟ੍ਰੇਲੀਆ ਦੇ ਪੂਰਬੀ ਤੱਟਵਰਤੀ ਇਲਾਕਿਆਂ ਵਿੱਚ ਭਾਰੀ ਮੀਂਹ ਕਾਰਨ ਹੜਾ ਆ ਗਿਆ ਜਿਸ ਨਾਲ ਭਾਰੀ ਤਬਾਹੀ ਹੋਈ ਹੈ। ਇਸ ਹੜ੍ਹ ਵਿੱਚ 4 ਲੋਕਾਂ ਦੀ ਮੌਤ ਹੋ ਗਈ ਅਤੇ ਇੱਕ ਵਿਅਕਤੀ ਲਾਪਤਾ ਹੈ। ਖੁਸ਼ਕਿਸਮਤੀ ਨਾਲ ਹੁਣ ਮੌਸਮ ਸਾਫ਼ ਹੈ ਜਿਸ ਕਾਰਨ ਰਾਹਤ ਅਤੇ ਬਚਾਅ ਕਾਰਜਾਂ ਵਿੱਚ ਤੇਜ਼ੀ ਆਉਣ ਦੀ ਉਮੀਦ ਹੈ। ਕਈ ਦਿਨਾਂ ਦੀ ਭਾਰੀ ਬਾਰਿਸ਼ ਤੋਂ ਬਾਅਦ ਸਿਡਨੀ ਦੇ ਉੱਤਰ ਵਿੱਚ ਨਿਊ ਸਾਊਥ ਵੈਲਜ਼ ਰਾਜ ਦੇ ਤੱਟ ਤੇ ਹੜ੍ਹ ਕਾਰਨ ਲਗਭਗ 50,000 ਤੋਂ ਵੱਧ ਲੋਕ ਬੇਘਰ ਹੋ ਗਏ। ਪੂਰਬੀ ਤੱਟਵਰਤੀ ਇਲਾਕਿਆਂ ਵਿੱਚ ਘੱਟ ਦਬਾਅ ਵਾਲੇ ਖੇਤਰ ਬਣਨ ਕਾਰਨ ਪਾਰੀ ਮੀਂਹ ਪਿਆ ਤੇ ਹੁਣ ਇਹ ਘੱਟ ਦਬਾਅ ਨੀਵਲ ਵੱਤ ਗਿਆ ਨਿਉ ਸਾਥ ਬੇਲਜ਼ ਵਿੱਚ ਹੜ ਦੇ ਪਾਣੀ ਵਿੱਚ ਚਾਰ ਲਾਸ਼ਾਂ ਕੱਢੀਆਂ ਗਈਆਂ ਗੱਡੀ ਚਲਾਉਂਦੇ ਸਮੇਂ ਤਿੰਨ ਲੋਕ ਹੜ੍ਹ ਦੇ ਪਾਣੀ ਵਿੱਚ ਵਹਿ ਗਏ ਸਨ ਜਦਕਿ ਇੱਕ ਆਦਮੀ ਦੀ ਲਾਸ਼ ਉਸਦੇ ਘਰ ਦੇ ਬਰਾਂਡੇ ਵਿੱਚੋਂ ਮਿਲੀ ਹੈ। ਰਾਤ ਨੂੰ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਸੈਰ ਕਰਦੇ ਸਮੇਂ ਇੱਕ 49 ਸਾਲਾ ਵਿਅਕਤੀ ਲਾਪਤਾ ਹੋ ਗਿਆ ਉਸ ਦੀ ਭਾਲ ਅਜੇ ਵਿਚਾਰੀ ਹੈ। ਪ੍ਰਧਾਨ ਮੰਤਰੀ ਐਂਥਨੀ ਅਲਵਾਈਨਜ਼ ਤੇ ਨਿਊ ਸਾਊਥ ਵੇਲਜ਼ ਦੇ ਪ੍ਰੀਮੀਅਰ ਕ੍ਰਿਸ ਟਾਫਰਮਿੰਸ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਮਿੰਸ ਨੇ ਰਾਹਤ ਤੇ ਬਚਾਅ ਕਾਰਜ ਵਿੱਚ ਸ਼ਾਮਲ ਲੋਕਾਂ ਦੀ ਪ੍ਰਸ਼ੰਸਾ ਕੀਤੀ ਅਤੇ ਕਿਹਾ ਕਿ ਐਮਰਜੈਂਸੀ ਸੇਵਾਮੈਨ ਤੇ ਵਲੰਟੀਅਰ ਨੇ 678 ਲੋਕਾਂ ਨੂੰ ਬਚਾਇਆ ਹੈ। ਮਿਸ ਨੇ ਕਿਹਾ ਕਿ ਜੇਕਰ ਇਹ ਵਲੰਟੀਅਰ ਨਾ ਹੁੰਦੇ ਤਾਂ ਮਰਨ ਵਾਲਿਆਂ ਦੀ ਗਿਣਤੀ ਸੈਂਕੜੇ ਵਿੱਚ ਹੁੰਦੀ ਮੌਸਮ ਸਾਫ਼ ਹੋਣ ਦੇ ਬਾਵਜੂਦ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਲਗਾਤਾਰ ਨਿਗਰਾਨੀ ਕੀਤੀ ਜਾ ਰਹੀ ਹੈ ਹੜ੍ਹ ਕਾਰਨ ਕਈ ਸੜਕਾਂ ਤੇ ਪੁਲ ਤਬਾਹ ਹੋ ਗਏ ਨੇ ਭਾਈ ਰਾਜਵਾਨਾ ਦੇ ਜਥੇਦਾਰ ਵੱਲ ਦੇ ਚਰਚੇ ਐਜੂਪੀਸੀ ਨੇ ਕਰ ਦਿੱਤਾ ਵਟਾ ਐਲਾਨ ਅਕਾਲੀ ਦਲ ਦਾ ਵੀ ਆ ਗਿਆ ਪੱਖ ਸਾਹਮਣੇ ਅਮਰੀਕਾ ਤੋਂ ਆਈ ਦੁਖਦਾਈ ਖਬਰ ਠਾਠਾ ਚੱਲੀਆਂ ਗੋਲੀਆਂ ਭਾਰਤੀ ਦੀ ਗਈ ਜਾਨ ਭਾਰਤੀਆਂ ਦਾ ਮੋਹ ਹੋਇਆ ਭੰਗ ਬਰਟੇਨ ਤੋਂ ਆਈ ਅਹਿਮ ਜਾਣਕਾਰੀ ਅੰਕੜੇ ਕਰ ਦੇਣਗੇ ਹੈਰਾਨ ਆਸਟ੍ਰੇਲੀਆ 'ਚ ਕੁਦਰਤਾਂ ਕੈਰ 50000 ਤੋਂ ਵੱਧ ਲੋਕ ਬੇਕਾਰ ਕਈਆਂ ਦੀ ਮੌਤ ਚਰਚਾ ਕੇ ਸ਼੍ਰੋਮਣੀ ਅਕਾਲੀ ਦਲ ਪਟਿਆਲਾ ਦੀ ਕੇਂਦਰੀ ਜੇਲ੍ਹ ਵਿੱਚ ਨਜ਼ਰਬੰਦ ਭਾਈ ਬਲਵੰਤ ਸਿੰਘ ਰਾਜਵਾਨਾ ਨੂੰ ਸ਼੍ਰੀ ਅਕਾਲ ਤਖਸਾਲ ਸਾਹਿਬ ਦਾ ਜਥੇਦਾਰ ਲਗਾਉਣ ਦਾ ਯਤਨ ਕਰ ਰਿਹਾ ਹੈ ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਮਤਾਬਕ ਅਜੇ ਹੀ ਕੋਈ ਗੱਲ ਨਹੀਂ ਹੈ ਇਸ ਦੇ ਬਾਵਜੂਦ ਮੀਡੀਆ ਵਿੱਚ ਖਬਰ ਚਰਚਾ ਦਾ ਵਿਸ਼ਾ ਬਣੀ ਰਹੀ ਮੀਡੀਆ ਰਿਪੋਰਟਾਂ ਅਨੁਸਾਰ ਇਸ ਤੋਂ ਪਹਿਲਾਂ ਜਦੋਂ ਸ਼੍ਰੀ ਅਕਾਲ ਤਖਸਾਲ ਸਾਹਿਬ ਦੇ ਤਤਕਾਲੀ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਹਟਾਉਣ ਦੇ ਯਤਨ ਚੱਲ ਰਹੇ ਸਨ ਤਾਂ ਉਸ ਵੇਲੇ ਵੀ ਭਾਈ ਰਾਜਵਾਨਾ ਦਾ ਨਾਂ ਚਰਚਾ ਵਿੱਚ ਆਇਆ ਸੀ ਪਰ ਐਨ ਮੌਕੇ ਤੇ ਸ਼੍ਰੋਮਣੀ ਕਮੇਟੀ ਦੇ ਤਤਕਾਲ ਤਖਤ ਸ੍ਰੀ ਦਮਦਵਾ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਸੇਵਾਵਾਂ ਸੌਂਪ ਦਿੱਤੀਆਂ ਸਾਨੂੰ ਹੁਣ ਇੱਕ ਵਾਰ ਮੁੜ ਤੋਂ ਭਈ ਰਾਜਵਾਨਾ ਦਾ ਨਾਂ ਚਰਚਾ ਵਿੱਚ ਮੀਡੀਆ ਹਾਊਸ ਨੇ ਸੂਤਰਾਂ ਦੇ ਹਵਾਲੇ ਤੋਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਦਾ ਨਾਂ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੀ ਅੰਤਰੰਕ ਕਮੇਟੀ ਦੇ ਸਾਹਮਣੇ ਪੇਸ਼ ਕੀਤਾ ਜਾ ਸਕਦਾ ਹੈ ਹਾਲਾਂਕਿ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ ਆਖਰੀ ਫੈਸਲਾ ਸ਼੍ਰੋਮਣੀ ਕਮੇਟੀ ਦੀ ਅੰਤਰਿੰਕ ਕਮੇਟੀ ਲੈਂਦੀ ਹੈ ਫਿਲਹਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਤੌਰ ਤੇ ਗੁਰਦੀਪ ਸਿੰਘ ਗੜ ਨੂੰ ਗਿਆਨੀ ਰਕਬੀ ਸਿੰਘ ਤੋਂ ਬਾਅਦ ਇਹ ਸੇਵਾ ਸੌਂਪੀ ਗਈ ਸੀ ਹਾਲਾਂਕਿ ਉਹ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ ਇਸ ਤੋਂ ਇਲਾਵਾ ਉਹ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਸੇਵਾਮਾਨ ਨਿਵਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਬਲਾਰਾ ਦਲਜੀਤ ਸਿੰਘ ਚੀਮਾ ਨੇ ਚੱਲ ਰਹੀਆਂ ਖਬਰਾਂ ਨੂੰ ਅਪਵਾਦ ਦੱਸਦੇ ਹਾਂ ਕਿ ਜਥੇਦਾਰ ਦੀ ਨਿਯੁਕਤੀ ਕਰਨਾ ਐਜੂਪੀਸੀ ਦਾ ਅਧਿਕਾਰ ਹੈ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਕਦੇ ਦਾਖਲ ਨਹੀਂ ਦਿੰਦਾ ਅਤੇ ਨਾ ਹੀ ਹੁਣ ਤੱਕ ਕਿਸੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਰੈ ਸਲਾਹ ਮੰਗੀ ਹੈ ਜੇਕਰ ਕਦੇ ਕੋਈ ਪਾਰਟੀ ਤੋਂ ਸਲਾਹ ਮੰਗੀ ਜਾਵੇਗੀ ਤਾਂ ਫਿਰ ਪਾਰਟੀ ਲੀਡਰਸ਼ਿਪ ਕੋਈ ਜਵਾਬ ਦੇਵੇਗੀ ਚੀਮਾ ਨੇ ਕਿਹਾ ਕਿ ਜਿਤ ਤੱਕ ਸਵਾਲ ਬਲਵੰਤ ਸਿੰਘ ਰਾਜਵਾਨਾ ਦੇ ਜਥੇਦਾਰ ਬਣਦਾ ਤਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਵਿਧਿ ਵਿਵਧਾਨ ਬਣਾਇਆ ਜਾਵੇਗਾ ਉਸ ਤੋਂ ਬਾਅਦ ਹੀ ਕੋਈ ਫੈਸਲਾ ਹੋਵੇਗਾ ਉਹਨਾਂ ਨੇ ਸਿੱਧੇ ਤੌਰ ਤੇ ਚੱਲ ਰਹੀਆਂ ਖਬਰਾਂ ਤੋਂ ਅਕਾਲੀ ਉਹ ਪਾਸੇ ਕਰ ਲਿਆ ਅਮਰੀਕਾ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ ਇੱਥੇ ਇੱਕ ਭਾਰਤੀ ਗੁਜਰਾਤੀ ਅਤੇ ਟੈਨੇਸੀ ਦੇ ਇੱਕ ਗੈਸ ਸਟੇਸ਼ਨ ਤੇ ਕੰਮ ਕਰਨ ਵਾਲੇ ਪ੍ਰੇਸ਼ ਪਟੇਲ ਉਰਫ ਪ੍ਰਿੰਸ ਨੂੰ ਲੁੱਟਣਾ ਇੱਕ ਗੈਰ ਗੋਰੇ ਮੂਲ ਦੇ ਵਿਅਕਤੀ ਨੇ ਗੋਲੀਆਂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਪ੍ਰੇਸ਼ ਪਟੇਲ ਅਮਰੀਕਾ ਵਿੱਚ ਆਪਣੀ ਪਤਨੀ ਅਤੇ 5 ਸਾਲ ਦੀ ਧੀ ਨਾਲ ਰਹਿ ਰਿਹਾ ਸੀ ਟੈਂਸੀ ਸੂਬੇ ਦੇ ਲੈਪਸ ਵਰਗ ਵਿੱਚ ਹੋਈ ਇਸ ਘਟਨਾ ਵਿੱਚ ਮਰਨ ਵਾਲੇ ਨੌਜਵਾਨ ਦਾ ਨਾਮ ਪ੍ਰੇਸ਼ ਪਟੇਲ ਉਰਫ ਪ੍ਰਿੰਸੀ ਜੋ ਕਿ ਗੁਜਰਾਤ ਦੇ ਕੋਲੋਲ ਨੇੜੇ ਡਿੰਗੋਚਾ ਪਿੰਡ ਦਾ ਰਹਿਣ ਵਾਲਾ ਸੀ ਪ੍ਰੇਸ਼ ਜੋ ਕਿ ਸਿਰਫ 30 ਸਾਲਾਂ ਦਾ ਸੀ ਇੱਕ ਗੈਸ ਸਟੇਸ਼ਨ ਦੇ ਨਾਲ ਸਥਿਤ ਸਟੋਰ ਤੇ ਕੰਮ ਕਰ ਰਿਹਾ ਸੀ ਜਦ ਇੱਕ ਲੁਟੇਰੇ ਨੇ ਉਸ ਤੇ ਨਿਵਾ ਗੋਲੀਆਂ ਚਲਾ ਦਿੱਤੀਆਂ ਜਿਸ ਕਾਰਨ ਉਹ ਮੌਕੇ ਤੇ ਹੀ ਮਾਰਿਆ ਗਿਆ ਉਸ ਦੇ ਅਚਾਨਕ ਮੌਤ ਨਾਲ ਉਸ ਦੇ ਪਰਿਵਾਰ ਨੇ ਆਪਣਾ ਇੱਕੋ ਇੱਕ ਸਹਾਰਾ ਗਵਾ ਦਿੱਤਾ ਸੀ ਪੁਲਿਸ ਨੇ ਪਰਸ਼ ਪਟੇਲ ਦੇ ਕਤਲ ਦੇ ਮਾਮਲੇ ਵਿੱਚ ਇੱਕ ਸ਼ੱਕੀ ਨੂੰ ਗ੍ਰਿਫਤਾਰ ਕੀਤਾ ਹੈ। ਬ੍ਰਿਟੇਨ ਤੋਂ ਭਾਰਤੀਆਂ ਦਾ ਮੌਪ ਭੰਗ ਹੁੰਦਾ ਜਾ ਰਿਹਾ ਵਟੇਨ ਨੇ ਕੁੱਲ ਪ੍ਰਵਾਸ ਵਿੱਚ ਗ੍ਰਾਵਿਟ ਦਰਜ ਕੀਤੀ ਹੈ ਜਿਸ ਮੁਤਾਬਕ ਪਿਛਲੇ ਸਾਲ ਦੇਸ਼ ਛੱਡਣ ਵਾਲੇ ਵਿਦੇਸ਼ੀਆਂ ਦਾ ਸਭ ਤੋਂ ਵੱਡਾ ਸਮੂਹ ਭਾਰਤੀ ਸਟੂਡੈਂਟਸ ਅਤੇ ਕਾਮੇਸਨ ਅਜਿਹਾ ਹੋਣ ਦੇ ਪਿੱਛੇ ਦੀ ਵਜ੍ਹਾ ਵਟੇਨ ਦੀਆਂ ਸਖਤ ਵੀਜ਼ਾ ਤੇ ਇਮੀਗ੍ਰੇਸ਼ਨ ਨੀਤੀਆਂ ਰਹੀਆਂ ਜਿਨ੍ਹਾਂ ਦਾ ਪ੍ਰਭਾਵ ਜਾਰੀ ਕੀਤੇ ਗਏ ਦੇਸ਼ ਦੇ ਤਾਜ਼ਾ ਪ੍ਰਵਾਸ ਅੰਕੜਿਆਂ ਵਿੱਚ ਪ੍ਰਤੀਬਿੰਬਤ ਹੋਇਆ ਆਫਿਸ ਫੋਰ ਨੈਸ਼ਨਲ ਸਟੈਟਿਸਟਿਕਸ ਦੇ ਵਿਸ਼ਲੇਸ਼ਣ ਅਨੁਸਾਰ ਅਧਿਐਨ ਦੇ ਉਦੇਸ਼ ਨਾਲ ਆਏ ਲਗਭਗ 37000 ਭਾਰਤੀ ਕੰਮਕਾਜੀ ਕਰਨਾ ਕਰਕੇ ਆਏ 18000 ਲੋਕ ਅਤੇ ਹੋਰ ਅਣਪਛਾਤੇ ਕਾਰਨਾ ਕਰਕੇ ਆਏ 3000 ਲੋਕ ਪ੍ਰਵਾਸ ਰੁਝਾਨ ਦੀ ਅਗਵਾਈ ਕਰਨ ਵਿੱਚ ਸਭ ਤੋਂ ਅੱਗੇ ਨੇ ਉਸ ਤੋਂ ਬਾਅਦ ਚੀਨੀ ਸਟੂਡੈਂਟਸ ਅਤੇ ਕਾਮੇ 45000 ਆਉਂਦੇ ਨੇ ਨਾਈਜੀਰੀਅਨ 16000 ਪਾਕਿਸਤਾਨੀ 12000 ਅਤੇ ਅਮਰੀਕੀ 8000 ਵੀ ਚੋਟੀ ਦੀਆਂ ਪੰਜ ਇਮੀਗ੍ਰੇਸ਼ਨ ਕੌਮੀਆਂਤਾ ਵਿੱਚ ਸ਼ਾਮਲ ਨੇ ਅਤੇ ਨਤੀਜੇ ਵਜੋਂ ਕੁੱਲ ਸ਼ੁੱਧ ਪ੍ਰਵਾਸ ਵਿੱਚ ਪਿਛਲੇ ਸਾਲ 431000 ਦੀ ਗ੍ਰਾਵਟਾਈ ਜੋ ਪਿਛਲੇ ਸਾਲ ਨਾਲੋਂ ਲਗਭਗ ਅੱਧੀ ਹੈ ਜੁਕੇ ਹੋਮ ਆਫਿਸ ਦੇ ਅੰਕੜਿਆਂ ਦੇ ਆਧਾਰ ਤੇ ONS ਵਿਸ਼ਲੇਸ਼ਣ ਵਿੱਚ ਕਿਹਾ ਗਿਆ ਕਿ ਪ੍ਰਵਾਸ ਕਰਨ ਵਾਲੇ ਲੋਕਾਂ ਵਿੱਚ ਭਾਰਤੀ ਸਭ ਤੋਂ ਵੱਧ ਆਮਸਾਨ ONS ਵਿਖੇ ਆਬਾਦੀ ਅੰਕੜਿਆਂ ਦੀ ਡਾਇਰੈਕਟਰ ਮੈਰੀ ਗੈਰਗਰੀ ਨੇ ਕਿਹਾ ਕਿ ਗ੍ਰਾਵਟ ਮੁੱਖ ਤੌਰ ਤੇ ਯੂਕੇ ਵਿੱਚ ਕੰਮ ਕਰਨ ਤੇ ਪੜ੍ਹਾਈ ਕਰਨ ਲਈ ਆਉਣ ਵਾਲੇ ਸਟੂਡੈਂਟਸ ਖਾਸ ਕਰਕੇ ਸਟੂਡੈਂਟਸ ਤੇ ਨਿਰਪਰ ਹੋਣ ਵਾਲੇ ਲੋਕਾਂ ਦੀ ਗਿਣਤੀ ਵਿੱਚ ਕਮੀ ਕਰਨਾ ਉਹਨਾਂ ਨੇ ਕਿਹਾ ਕਿ ਦਸੰਬਰ 2024 ਤੱਕ 12 ਮਹੀਨਿਆਂ ਵਿੱਚ ਇਮੀਗ੍ਰੇਸ਼ਨ ਵਿੱਚ ਵੀ ਵਾਧਾ ਹੋਇਆ ਖਾਸ ਕਰਕੇ ਉਦੋਂ ਜਦ ਅਸਲ ਵਿੱਚ ਅਧਿਆਨ ਵੀਜ਼ਾ ਤੇ ਉਸ ਸਮੇਂ ਆਏ ਸਨ ਜਦ ਮਹਾਮਾਰੀ ਕਾਰਨ ਯੂਕੇ ਵਿੱਚ ਯਾਤਰਾ ਪਾਬੰਦੀਆਂ ਨੂੰ ਢਿੱਲਾ ਕਰ ਦਿੱਤਾ ਗਿਆ ਸੀ ਯੂਕੇ ਸਰਕਾਰ ਨੇ ਕੋਲ ਇਮੀਗ੍ਰੇਸ਼ਨ ਵਿੱਚ ਗ੍ਰਾਵਟ ਦੀ ਪ੍ਰਸ਼ੰਸਾ ਕੀਤੀ ਇਹ ਇੱਕ ਅਜਿਹਾ ਮੁੱਦਾ ਜੋ ਵੱਧੇ ਅੰਕੜਿਆਂ ਤੇ ਹਾਲੀਆ ਚੋਣਾਂ ਵਿੱਚ ਸੱਜੇ ਪੱਖੀ ਇਮੀਗ੍ਰੇਸ਼ਨ ਵਿਰੋਧੀ ਲੇਬਰ ਪਾਰਟੀ ਦੇ ਮਹੱਤਵਪੂਰਨ ਲਾਭਾਂ ਵਿਚਕਾਰ ਰਾਜਨੀਤਿਕ ਏਜੰਡੇ ਤੇ ਹਾਵੀ ਰਿਹਾ ਹੈ ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਡਿਜੀਟਲ ਮੀਡੀਆ ਤੇ ਇੱਕ ਬਿਆਨ ਵਿੱਚ ਕਿਹਾ ਕਿ ਕੰਜ਼ਰਵੇਟਿਵ ਸ਼ਾਸਨ ਦੌਰਾਨ ਸੁੱਧ ਇਮੀਗ੍ਰੇਸ਼ਨ ਲਗਭਗ 10 ਲੱਖ ਤੱਕ ਪਹੁੰਚ ਗਿਆ ਜੋ ਕਿ ਬਰਮਿੰਗਮ ਦੀ ਆਬਾਦੀ ਦੇ ਬਰਾਬਰ ਹੈ ਮੈਂ ਜਾਣਦਾ ਹਾਂ ਕਿ ਤੁਸੀਂ ਇਸ ਤੋਂ ਪਰੇਸ਼ਾਨ ਉਤੇ ਮੈਂ ਤੁਹਾਨੂੰ ਵਾਅਦਾ ਕੀਤਾ ਸੀ ਕਿ ਮੈਂ ਇਸ ਨੂੰ ਬਦਲ ਦਿਆਂਗੇ ਅੱਜ ਦੇ ਅੰਕੜੇ ਦਰਸਾਉਂਦੇ ਨੇ ਕਿ ਅਸੀਂ ਪਿਛਲੇ ਸਾਲ ਸ਼ੁੱਧ ਇਮੀਗ੍ਰੇਸ਼ਨ ਲਗਭਗ ਅੱਧਾ ਕਰ ਦਿੱਤਾ ਹੈ ਆਸਟ੍ਰੇਲੀਆ ਦੇ ਪੂਰਬੀ ਤੱਟਵਰਤੀ ਇਲਾਕਿਆਂ ਵਿੱਚ ਭਾਰੀ ਮੀਂਹ ਕਾਰਨ ਹੜਾ ਆ ਗਿਆ ਜਿਸ ਨਾਲ ਭਾਰੀ ਤਬਾਹੀ ਹੋਈ ਹੈ ਇਸ ਹੜ੍ਹ ਵਿੱਚ 4 ਲੋਕਾਂ ਦੀ ਮੌਤ ਹੋ ਗਈ ਅਤੇ ਇੱਕ ਵਿਅਕਤੀ ਲਾਪਤਾ ਹੈ ਖੁਸ਼ਕਿਸਮਤੀ ਨਾਲ ਹੁਣ ਮੌਸਮ ਸਾਫ਼ ਹੈ ਜਿਸ ਕਾਰਨ ਰਾਹਤ ਅਤੇ ਬਚਾਅ ਕਾਰਜਾਂ ਵਿੱਚ ਤੇਜ਼ੀ ਆਉਣ ਦੀ ਉਮੀਦ ਹੈ ਕਈ ਦਿਨਾਂ ਦੀ ਭਾਰੀ ਬਾਰਿਸ਼ ਤੋਂ ਬਾਅਦ ਸਿਡਨੀ ਦੇ ਉੱਤਰ ਵਿੱਚ ਨਿਊ ਸਾਊਥ ਵੇਲਜ਼ ਰਾਜ ਦੇ ਤੱਟ ਤੇ ਹੜ੍ਹ ਕਾਰਨ ਲਗਭਗ 50 ਹਜ਼ਾਰ ਤੋਂ ਵੱਧ ਲੋਕ ਬੇਘਰ ਹੋ ਗਏ ਪੂਰਬੀ ਤੱਟਵਰਤੀ ਇਲਾਕਿਆਂ ਵਿੱਚ ਘੱਟ ਦਬਾਅ ਵਾਲੇ ਖੇਤਰ ਬੰਨ੍ਹ ਕਰਨ ਭਾਰੀ ਮੀਂਹ ਪਿਆ ਤੇ ਹੁਣ ਇਹ ਘੱਟ ਦਬਾਅ ਵਾਲਾ ਖੇਤਰ ਨੇਪਲ ਵੱਧ ਗਿਆ ਨਿਊ ਸਾਊਥ ਵੇਲਜ਼ ਵਿੱਚ ਹੜ੍ਹ ਦੇ ਪਾਣੀ ਵਿੱਚ ਚਾਰ ਲਾਸ਼ਾਂ ਕੱਢੀਆਂ ਗਈਆਂ ਗੱਡੀ ਚਲਾਉਂਦੇ ਸਮੇਂ ਤਿੰਨ ਲੋਕ ਹੜ੍ਹ ਦੇ ਪਾਣੀ ਵਿੱਚ ਵਹਿ ਗਏ ਸਨ ਜਦਕਿ ਇੱਕ ਆਦਮੀ ਦੀ ਲਾਸ਼ ਉਸ ਦੇ ਘਰ ਦੇ ਵਰਾਂਡੇ ਵਿੱਚੋਂ ਮਿਲੀ ਹੈ ਰਾਤ ਨੂੰ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਸੈਰ ਕਰਦੇ ਸਮੇਂ ਇੱਕ 49 ਸਾਲਾ ਵਿਅਕਤੀ ਲਾਪਤਾ ਹੋ ਗਿਆ ਉਸ ਦੀ ਭਾਲ ਅਜੇ ਵੀ ਚੱਲ ਰਹੀ ਹੈ ਪ੍ਰਧਾਨ ਮੰਤਰੀ ਐਂਥਨੀ ਅਲਵਾਈਨਜ਼ ਤੇ ਨਿਊ ਸਾਊਥ ਵੇਲਜ਼ ਦੇ ਪ੍ਰੀਮੀਅਰ ਕ੍ਰਿਸ ਟਾਫਰ ਮੈਂਸ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਮੈਂਸ ਨੇ ਰਾਹਤ ਤੇ ਬਚਾਅ ਕਾਰਜਾਂ ਵਿੱਚ ਸ਼ਾਮਲ ਲੋਕਾਂ ਦੀ ਪ੍ਰਸ਼ੰਸਾ ਕੀਤੀ ਅਤੇ ਕਿਹਾ ਕਿ ਐਮਰਜੈਂਸੀ ਸੇਵਾਵਾਂ ਅਤੇ ਵਲੰਟੀਅਰ ਨੇ 678 ਲੋਕਾਂ ਨੂੰ ਪਹੁੰਚਾਇਆ ਮਿਸ ਨੇ ਕਿਹਾ ਕਿ ਜੇਕਰ ਇਹ ਵਲੰਟੀਅਰ ਨਾ ਹੁੰਦੇ ਤਾਂ ਮਰਨ ਵਾਲਿਆਂ ਦੀ ਗਿਣਤੀ ਸੈਂਕੜੇ ਵਿੱਚ ਆਉਂਦੀ ਮੌਸਮ ਸਾਫ਼ ਹੋਣ ਦੇ ਬਾਵਜੂਦ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਲਗਾਤਾਰ ਨਿਗਰਾਨੀ ਕੀਤੀ ਜਾ ਰਹੀ ਹੈ ਹੜ੍ਹ ਕਾਰਨ ਕਈ ਸੜਕਾਂ ਤੇ ਪੁਲ ਤਬਾਹ ਹੋ ਗਏ ਨੇ ਭਾਈ ਰਾਜਵਾਨਾ ਦੇ ਜ਼ਥੇਦਾਰ ਬਣਨ ਦੇ ਚਰਚੇ ਐਜੂਪੀਸੀ ਨੇ ਕਰ ਦਿੱਤਾ ਵਟਾ ਐਲਾਨ ਅਕਾਲੀ ਦਲ ਦਾ ਵੀ ਆ ਗਿਆ ਪੱਖ ਸਾਹਮਣੇ ਅਮਰੀਕਾ ਤੋਂ ਆਈ ਦੁਖਦਾਈ ਖਬਰ ਠਾਠਾ ਚੱਲੀਆਂ ਗੋਲੀਆਂ ਭਾਰਤੀ ਦੀ ਗਈ ਜਾਨ ਭਾਰਤੀਆਂ ਦਾ ਮੋਹ ਹੋਇਆ ਭੰਗ ਬਰਟੇਨ ਤੋਂ ਆਈ ਅਹਿਮ ਜਾਣਕਾਰੀ ਅੰਕੜੇ ਕਰ ਦੇਣਗੇ ਹੈਰਾਨ ਆਸਟ੍ਰੇਲੀਆ 'ਚ ਕੁਦਰਤਾਂ ਕੈਰ 50000 ਤੋਂ ਵੱਧ ਲੋਕ ਬੇਕਾਰ ਕਈਆਂ ਦੀ ਮੌਤ ਚਰਚਾ ਕੇ ਸ਼੍ਰੋਮਣੀ ਅਕਾਲੀ ਦਲ ਪਟਿਆਲਾ ਦੀ ਕੇਂਦਰੀ ਜੇਲ੍ਹ ਵਿੱਚ ਨਜ਼ਰਬੰਦ ਭਾਈ ਬਲਵੰਤ ਸਿੰਘ ਰਾਜਵਾਨਾ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਲਗਾਉਣ ਦਾ ਯਤਨ ਕਰ ਰਿਹਾ ਹੈ ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਮਤਾਬਕ ਅਜਿਹੀ ਕੋਈ ਗੱਲ ਨਹੀਂ ਹੈ ਇਸ ਦੇ ਬਾਵਜੂਦ ਮੀਡੀਆ ਵਿੱਚ ਖਬਰ ਚਰਚਾ ਦਾ ਵਿਸ਼ਾ ਬਣੀ ਰਹੀ ਮੀਡੀਆ ਰਿਪੋਰਟਾਂ ਅਨੁਸਾਰ ਇਸ ਤੋਂ ਪਹਿਲਾਂ ਜਦੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਤਤਕਾਲੀ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਹਟਾਉਣ ਦੇ ਯਤਨ ਚੱਲ ਰਹੇ ਸਨ ਤਾਂ ਉਸ ਵੇਲੇ ਵੀ ਭਾਈ ਰਾਜਵਾਨਾ ਦਾ ਨਾਂ ਚਰਚਾ ਵਿੱਚ ਆਇਆ ਸੀ ਪਰ ਐਨ ਮੌਕੇ ਤੇ ਸ਼੍ਰੋਮਣੀ ਕਮੇਟੀ ਦੇ ਤਤਕਾਲ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਸੇਵਾਵਾਂ ਸੌਂਪ ਦਿੱਤੀਆਂ ਸਾਨੂੰ ਹੁਣ ਇੱਕ ਵਾਰ ਮੁੜ ਤੋਂ ਭਈ ਰਾਜਵਾਨਾ ਦਾ ਨਾਂ ਚਰਚਾ ਵਿੱਚ ਮੀਡੀਆ ਹਾਊਸ ਨੇ ਸੂਤਰਾਂ ਦੇ ਹਵਾਲੇ ਤੋਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਦਾ ਨਾਂ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੀ ਅੰਤਰੰਕ ਕਮੇਟੀ ਦੇ ਸਾਹਮਣੇ ਪੇਸ਼ ਕੀਤਾ ਜਾ ਸਕਦਾ ਹੈ ਹਾਲਾਂਕਿ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ ਆਖਰੀ ਫੈਸਲਾ ਸ਼੍ਰੋਮਣੀ ਕਮੇਟੀ ਦੀ ਅੰਤਰਿੰਕ ਕਮੇਟੀ ਲੈਂਦੀ ਹੈ ਫਿਲਹਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਤੌਰ ਤੇ ਗੁਰਦੀਪ ਸਿੰਘ ਗ ਨੂੰ ਗਿਆਨੀ ਰਕਬੀ ਸਿੰਘ ਤੋਂ ਬਾਅਦ ਇਹ ਸੇਵਾ ਸੌਂਪੀ ਗਈ ਸੀ ਹਾਲਾਂਕਿ ਉਹ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ ਇਸ ਤੋਂ ਇਲਾਵਾ ਉਹ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਸੇਵਾਮਾਨ ਨਿਵਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਬਲਾਰਾ ਦਲਜੀਤ ਸਿੰਘ ਚੀਮਾ ਨੇ ਚੱਲ ਰਹੀਆਂ ਖਬਰਾਂ ਨੂੰ ਬਤਵਾ ਦੱਸਦੇ ਆ ਕਿ ਜਥੇਦਾਰ ਦੀ ਨਿਯੁਕਤੀ ਕਰਨਾ ਐਜੂਪੀਸੀ ਦਾ ਅਧਿਕਾਰ ਹੈ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਕਦੇ ਦਾਖਲ ਨਹੀਂ ਦਿੰਦਾ ਅਤੇ ਨਾ ਹੀ ਹੁਣ ਤੱਕ ਕਿਸੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਰੈ ਸਲਾਹ ਮੰਗੀ ਹੈ ਜੇਕਰ ਕਦੇ ਕੋਈ ਪਾਰਟੀ ਤੋਂ ਸਲਾਹ ਮੰਗੀ ਜਾਵੇਗੀ ਤਾਂ ਫਿਰ ਪਾਰਟੀ ਲੀਡਰਸ਼ਿਪ ਕੋਈ ਜਵਾਬ ਦੇਵੇਗੀ ਚੀਮਾ ਨੇ ਕਿਹਾ ਕਿ ਜਿਤ ਤੱਕ ਸਵਾਲ ਬਲਵੰਤ ਸਿੰਘ ਰਾਜਵਾਨਾ ਦੇ ਜਥੇਦਾਰ ਬਣਦਾ ਤਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਵੱਲੋਂ ਵਿਧਿ ਵਿਵਧਾਨ ਨੂੰ ਬਣਾਇਆ ਜਾਵੇਗਾ ਉਸ ਤੋਂ ਬਾਅਦ ਹੀ ਕੋਈ ਫੈਸਲਾ ਹੋਵੇਗਾ ਉਹਨਾਂ ਨੇ ਸਿੱਧੇ ਤੌਰ ਤੇ ਚੱਲ ਰਹੀਆਂ ਖਬਰਾਂ ਤੋਂ ਅਕਾਲੀ ਦਲ ਨੂੰ ਪਾਸੇ ਕਰ ਲਿਆ ਅਮਰੀਕਾ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ ਇੱਥੇ ਇੱਕ ਭਾਰਤੀ ਗੁਜਰਾਤੀ ਅਤੇ ਟੈਨਸੀ ਦੇ ਇੱਕ ਗੈਸ ਸਟ